ਹਾਂਜੀ, ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਏ ਹਾਂ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਆਪਾਂ ਬਣਾਈਆਂ ਮੇਥਿਆਂ ਦੀਆਂ ਪਿੰਨੀਆਂ ਤੇ ਆਹ ਦੇਖੋ ਕਿੰਨੀਆਂ ਵਧੀਆ ਲੱਗਦੀਆਂ ਹੈਗੀਆਂ। ਤੇ ਇਹਨਾਂ ਮੇਥਿਆਂ ਦੀਆਂ ਪਿੰਨੀਆਂ ਬਣਾਉਣ ਦੀ ਨਾ ਵਿਧੀ ਦੱਸਦੇ ਹਾਂ ਤੁਹਾਨੂੰ, ਮਤਲਬ ਕਿ ਵੀ ਕਿਵੇਂ ਤਿਆਰ ਕਰਨੀ ਹੈ ਜੋ ਕਿ ਕੌੜੀਆਂ ਨਾ ਹੋਣ। ਮੇਥੇ ਬਹੁਤ ਜ਼ਿਆਦਾ ਕੌੜੇ ਹੁੰਦੇ ਆ। ਤੇ ਆਪਾਂ ਨਾ ਥੋੜ੍ਹਾ ਜਿਹਾ ਤਾਂ ਬੇਸਣ ਲਿਆ ਤੇ ਦੂਸਰਾ ਆਪਾਂ ਲਿਆ ਆਟਾ ਕਣਕ ਦਾ, ਤੇ ਆਹ ਕਾਜੂ ਆ, ਇੱਧਰ ਆਪਾਂ ਲਏ ਬਦਾਮ, ਤੇ ਆਹ ਆਪਾਂ ਲੈ ਲਿਆ ਲੱਡੂਆਂ ਵਾਲਾ ਗੁੜ। ਤੇ 1 ਕਿੱਲੋ ਆਪਾਂ ਦੇਸੀ ਘਿਓ ਦੀਆਂ ਬਣਾਈਆਂ ਗੀਆਂ ਤੇ ਕਿੱਲੋ ਹੀ ਆਟਾ ਪਾਇਆ ਤੇ ਕਿੱਲੋ ਗੁੜ।
ਕਰਦੇ ਨੂੰ ਇਕੱਠੇ ਪੈ ਗਏ ਇਸੇ ਚੱਕਰਾਂ 'ਚ।
ਤੇ ਭੈਣੋ ਗੁੜ ਹੀ ਪਾਉਣਾ, ਜੇ ਆਪਾਂ ਖੰਡ ਪਾ ਦਈਏ ਜਾਂ ਸ਼ੱਕਰ ਪਾ ਦਈਏ ਤੇ ਫਿਰ ਪਿੰਨੀਆਂ ਵੱਟੀਆਂ ਨਹੀਂ ਜਾਂਦੀਆਂ ਤੇ ਮਤਲਬ ਕਿ ਹੋਰ ਹੀ ਪੰਜੀਰੀ ਜਿਹੀ ਬਣ ਜਾਂਦੀ ਆ। ਹੁਣ ਆਪਾਂ ਘਿਓ ਨੂੰ ਨਾ ਚੰਗੀ ਤਰ੍ਹਾਂ ਨਾਲ ਗਰਮ ਕਰ ਲਾਂਗੇ, ਹੌਲੀ ਕੁ ਦੇਣੇ ਆਪਾਂ ਇਹਨੂੰ ਵਿੱਚ ਉਹ ਕਰਦੇ ਹਾਂ ਜੋ ਕਿ ਇਹਦੀ ਛੱਲ ਜਿਹੀ ਨਾ ਵੱਜ ਜੇ। ਬੇਸਣ ਨਾਲ ਪਾਵਾਂਗੇ ਨਾ ਆਪਾਂ ਕਣਕ ਦੇ ਆਟੇ ਦੇ ਤੇ ਬਹੁਤ ਜ਼ਿਆਦਾ ਟੇਸਟੀ ਬਣੂਗਾ।
ਤੇ ਕਹਿੰਦੀ ਮੈਂ ਕਢਾਈ ਪਾ ਦੂੰ।
ਹੁਣ ਇਹ ਗਰਮ ਹੋ ਗਿਆ ਘਿਓ ਤੇ ਆਪਾਂ ਧਿਆਨ ਨਾਲ ਆਟਾ ਪਾਵਾਂਗੇ ਜੋ ਕਿ ਘਿਓ ਉੱਤੇ ਨਾ ਪੈ ਜੇ। ਵੇਟ ਨਹੀਂ ਕਰਿਆ ਆਪਾਂ, ਇਹ ਨਾ ਆਪਣੀ ਕਿੱਲੋ ਦੀ ਗੜਵੀ ਆ, ਅੰਦਾਜ਼ਾ ਹੀ ਲਾ ਲਿਆ ਵੀ ਬਸ ਉਹਦੇ ਨਾਲ ਵੀ ਕਿੱਲੋ ਹੋ ਗਿਆ। ਥੋੜ੍ਹਾ ਜਿਹਾ ਵੀ ਨੱਪ ਕੇ ਪਾ ਲਿਆ ਆਪਾਂ ਆਟਾ ਉਹਦੇ 'ਚ। ਤੇ ਹੁਣ ਆਪਾਂ ਕੜਛੀ ਨਾਲ ਨਾ ਇਹਨੂੰ ਚੰਗੀ ਤਰ੍ਹਾਂ ਵਿੱਚ ਮੈਚ ਕਰ ਦੇਣਾ, ਗੰਢਾਂ ਨਾ ਵੱਜ ਜਾਣ। ਕੜਛੀ ਨਾਲ ਆਪਾਂ ਇਹਨੂੰ ਹਿਲਾਈ ਜਾਣਾ। ਚੰਗੀ ਤਰ੍ਹਾਂ ਨਾਲ ਘਿਓ 'ਚ ਮੈਚ ਕਰ ਦੇਣਾ ਵੀ ਗੰਢਾਂ ਨਾ ਵੱਜਣ, ਇਹਦੀਆਂ ਗੰਢਾਂ ਵੱਜ ਜਾਂਦੀਆਂ ਫਿਰ। ਆਹ ਦੇਖੋ ਵੱਜੀਆਂ ਪਈਆਂ ਨਾ ਵਿੱਚ। ਇਹਨੂੰ ਉਨਾ ਚਿਰ ਆਪਾਂ ਹਿਲਾਉਣਾ ਜਿੰਨਾ ਚਿਰ ਇਹ ਗੰਢਾਂ ਖੁਰ ਨਾ ਜਾਣ। ਹਾਂਜੀ, ਆਟਾ ਆਪਣਾ ਭੁੱਜਣ ਲੱਗ ਗਿਆ। ਆਹ ਦੇਖੋ, ਮੇਥਿਆਂ ਦੀਆਂ ਪਿੰਨੀਆਂ ਬਣਾਉਣੇ ਆ ਨਾ ਜਿਹੜਾ, ਇਹ ਸਿਹਤ ਵਾਸਤੇ ਬਹੁਤ ਗੁਣਾਕਾਰੀ ਆ। ਨਾ ਤਾਂ ਆਪਾਂ ਨੂੰ ਠੰਡ ਲੱਗੇ, ਗੋਡੇ ਨਹੀਂ ਦੁਖਦੇ ਗੇ, ਅਤੇ ਬਹੁਤ ਜ਼ਿਆਦਾ ਮਤਲਬ ਕਿ ਵਧੀਆ ਪਿੰਨੀਆਂ ਇਹ ਜਿਹੜੀਆਂ ਆਪਾਂ ਮੇਥਿਆਂ ਦੀਆਂ ਬਣਾਉਣੇ ਆ, ਗੁਣਾਕਾਰੀ ਚੀਜ਼ ਆ। ਪਹਿਲਾਂ ਵੱਡੇ ਬਜ਼ੁਰਗ ਬਣਾਉਂਦੇ ਹੁੰਦੇ ਸੀ, ਹੁਣ ਆਪਾਂ ਤਾਂ ਛੱਡ ਗਏ ਇਹੋ ਜਿਹੇ ਕੰਮ ਸਾਰੇ।
ਤੇ ਜਿਹੜਾ ਗੁੜ ਸੀ ਨਾ, ਗੁੜ ਨੂੰ ਵੀ ਆਪਾਂ ਉਹਨੂੰ ਨਾ ਮਤਲਬ ਕਿ ਕੁੱਟ ਕੇ ਤੇ ਬਰੀਕ ਕਰ ਲਿਆ। ਉਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਕੁੱਟਣਾ ਗਾ, ਛੋਟਾ ਛੋਟਾ ਮਤਲਬ ਕਿ ਡਲੀਆਂ ਰਹਿ ਜਾਣ। ਤਾਂ ਜੇ ਆਪਾਂ ਉਵੇਂ ਪਾਵਾਂਗੇ ਫਿਰ ਉਹਨੇ ਖੁਰਨਾ ਨਹੀਂ ਤੇ ਨਾਲੇ ਆਪਣਾ ਆਟਾ ਮੱਚ ਜੂਗਾ। ਗੁੜ ਪਾਉਣ ਸਾਰ ਆਪਾਂ ਗੈਸ ਨੂੰ ਬੰਦ ਕਰ ਦੇਣਾ। ਹਾਂਜੀ, ਆਪਣਾ ਆਟਾ ਹੋ ਗਿਆ ਤਿਆਰ ਤੇ ਘਿਓ ਵੇਖ ਲਓ ਛੱਡਤਾ ਆਟੇ ਨੇ। ਤੇ ਆਹ ਆਪਾਂ ਵੇਖੋ ਗੁੜ ਦਿਖਾਉਣੇ ਆ ਤੁਹਾਨੂੰ, ਇਹਨੂੰ ਕਿੰਨਾ ਬਰੀਕ ਕੀਤਾ। ਤੇ ਆਹ ਇੱਧਰ ਆਪਾਂ ਲਈਆਂ ਦਾਖਾਂ ਤੇ ਆਹ ਹੈਗੇ ਮੇਥੇ, ਕਾਜੂ, ਬਦਾਮ। ਸਾਰਾ ਸਮਾਨ ਤੁਹਾਨੂੰ ਆਪਾਂ ਦਿਖਾਤਾ। ਤੇ ਆਟਾ ਵੀ ਆਪਣਾ ਭੁੱਜ ਕੇ ਹੋ ਗਿਆ ਤਿਆਰ। ਵੇਖੋ ਘਿਓ ਛੱਡ ਗਿਆ, ਘਿਓ ਉੱਤੇ ਆ ਗਿਆ ਨਾ। ਇਹਦੀ ਇਹ ਨਿਸ਼ਾਨੀ ਹੈ, ਜਦੋਂ ਭੁੱਜ ਜਾਂਦਾ ਵੀ ਫਿਰ ਆਟਾ ਘਿਓ ਨੂੰ ਛੱਡ ਦਿੰਦਾ, ਘਿਓ ਉੱਤੇ ਆ ਜਾਂਦਾ। ਥੋੜ੍ਹਾ ਜਿਹਾ ਟਾਈਮ ਆਪਾਂ ਹੋਰ ਭੁੰਨ ਲੈਂਦੇ ਹਾਂ, ਜੋ ਕਿ ਵਧੀਆ ਬਣ ਜਾਣ। ਲਾਲ ਹੋ ਗਿਆ ਜਮਾਂ ਆਟਾ। ਤੇ ਹੁਣ ਆਪਾਂ ਇਹਦੇ 'ਚ ਗੁੜ ਪਾਉਣੇ ਆ ਹੌਲੀ ਹੌਲੀ ਕਰਕੇ। ਆ ਦੇਖੋ, ਜਦੋਂ ਤਾਂ ਹੁਣ ਆਪਾਂ ਬਰੀਕ ਕਰਕੇ ਪਾਇਆ ਤਾਂ ਇਹ ਖੁਰ ਜੂਗਾ, ਤੇ ਜੇ ਆਪਾਂ ਉਵੇਂ ਡਲੇ ਪਾਤੇ ਫੇਰ ਨਹੀਂ ਇਹਨੇ ਖੁਰਨਾ। ਤੇ ਗੈਸ ਨੂੰ ਆਪਾਂ ਨਾਲ ਦੀ ਨਾਲ ਬੰਦ ਕਰਨੀ ਪੈਣੀ ਆ। ਜਦੋਂ ਆਪਾਂ ਇਹ ਗੱਲ ਦਾ ਧਿਆਨ ਰੱਖੋ, ਜਦੋਂ ਆਪਾਂ ਗੁੜ ਪਾਉਣਾ ਨਾ ਤੇ 'ਚ ਗੁੜ ਮੈਚ ਕਰਨਾ ਤੇ ਖੰਡ ਮਤਲਬ ਕਿ ਗੈਸ ਬੰਦ ਕਰਨੀ ਹੈ। ਸਮਾਨ ਉਦੋਂ ਬਾਅਦ 'ਚ ਪਾਉਣਾ, ਮੇਥੇ ਵੀ ਤੇ ਦੂਜਾ ਸਮਾਨ ਵੀ ਜੋ ਆਪਾਂ ਲਿਆ, ਬਦਾਮ ਤੇ ਦਾਖਾਂ, ਕਾਜੂ, ਜੋ ਵੀ ਸਮਾਨ ਲਿਆ ਨਾ, ਉਹ ਆਪਾਂ ਬੰਦ ਕਰਕੇ ਗੈਸ ਫਿਰ ਪਾਵਾਂਗੇ। ਤੇ ਹੁਣ ਮੇਥਿਆਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਵਿੱਚ ਮੈਚ ਕਰ ਦਾਂਗੇ ਸਾਰੇ ਆਟੇ ਦੇ। ਦੂਜਾ ਸਮਾਨ ਪਾਵਾਂਗੇ ਆਪਾਂ ਬਾਅਦ ਵਿੱਚ, ਮੇਥੇ ਨਾ ਵਧੀਆ ਐਡ ਹੋ ਜਾਣ ਸਾਰੇ। ਆ ਦੇਖੋ, ਤੇ ਬਹੁਤ ਹੀ ਵਧੀਆ ਬਣੇ ਆ, ਬਹੁਤ ਟੇਸਟੀ ਬਣੇ ਆ ਮੇਥੇ ਆਪਣੇ, ਕੌੜੇ ਜਮਾ ਨਹੀਂ ਬਣੇਗੇ। ਨਹੀਂ ਤਾਂ ਕਈਆਂ ਦੇ ਮੈਂ ਪਿੰਨੀਆਂ ਖਾ ਕੇ ਦੇਖੀਆਂ, ਬਹੁਤ ਜ਼ਿਆਦਾ ਕੌੜੀਆਂ ਹੁੰਦੀਆਂ।
ਤੇ ਹੁਣ ਆਪਾਂ ਦਾਖਾਂ ਵੀ ਐਡ ਕਰਤੀਆਂ ਤੇ ਬਸ ਥੋੜਾ ਜਿਹਾ ਚਿਰ ਆਪਾਂ ਇਹਨੂੰ ਹਿਲਾਵਾਂਗੇ, ਥੱਲੇ ਨਾ ਲੱਗ ਜੇ, ਕੜਾਹੀ ਮੋਟੀ ਹੈ ਨਾ, ਗਰਮ ਪਈ ਹੈ ਹਜੇ।
ਬਹੁਤ ਸੋਹਣਾ ਬਣ ਗਿਆ, ਦੇਖੀ, ਵਿਖਾਈ ਭੋਗ ਜਾ ਸਾਰਿਆਂ ਨੂੰ।
ਤੇ ਆਪਣੀ ਆਹ ਵੇਖੋ ਇੱਧਰ ਪਿੰਨੀਆਂ ਬਣ ਕੇ ਹੋ ਗਈਆਂ ਤਿਆਰ।
ਵਿੱਚ ਕਾਲਾ ਕਾਲਾ ਬਣ ਗਿਆ ਵੇ।
ਜਿਹਨੂੰ ਜਿਹਨੂੰ ਆਪਣਾ ਬਲੌਗ ਵਧੀਆ ਲੱਗਿਆ ਨਾ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ ਤੇ ਕਮੈਂਟ ਕਰਕੇ ਦੱਸਿਓ ਜ਼ਰੂਰ ਕਿ ਪਿੰਨੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ, ਕਿਵੇਂ ਦੀਆਂ ਬਣੀਆਂ। ਫੇਰ ਮਿਲ।